ਜੀ ਇਹ ਪ੍ਰਵਾਸੀ ਆ ਜੀ ਕੋਈ ਪਤਾ ਨਹੀਂ ਬਿਹਾਰ ਤੋਂ ਆ ਕੇ ਜੂਪੀ ਤੋਂ ਆ ਸਾਡਾ ਪਿੰਡ ਵਾਂਖਾ ਆ ਉਹ ਜੋ ਚਿੱਟੇ ਦੇ ਨਸ਼ੇ ਦੇ ਗੜਬਾਜੋ ਜਾਣਿਆ ਜਾਂਦਾ ਦੇਸੀ ਸ਼ਰਾਬ ਚਿੱਟਾ ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਛਰਿਆਮ ਵੇਖਦਾ ਜੀ ਇਹ ਪ੍ਰਵਾਸੀ ਆ ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰਾ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ ਨਾ ਇਹਦਾ ਕੋਈ ਨਾਂ ਪਤਾ ਆ ਜੀ ਨਾ ਕੋ ਨਾ ਪਤਾ ਇਹਦਾ ਪਤਾ ਕਿਸ ਨੂੰ ਕਿਸ ਨੂੰ ਨੂੰ ਪਤਾ ਕਿੱਥੋਂ ਆਦਾ ਕਿੱਥੋਂ ਨਹੀਂ ਅੱਜ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆਰਾਂ ਦਾ ਛੜਕਾ ਛੁੜਕਾ ਦਾ ਇਹਦੇ ਵਿੱਚ ਨਾਲੇ ਜੇ ਡੇਕੇ ਰਾਤ ਇਹਦੀ ਅੱਜ ਡੈਥ ਹੋ ਗਈ ਹੈ ਫਿਰ ਲੱਗਦਾ ਹੈ ਕਿ ਇਹ ਪੂਰਾ ਹੋ ਗਿਆ ਦਾ ਜੀ ਫਿਰ ਰਾਤ ਦਾ ਆਕਰਜਾ ਸਰੀਰ ਦਾ ਪੇਦਾ ਵਿੱਚ ਨਾਲੇ ਦੇ ਵਿੱਚ ਕਿਹਦੀ ਰਿਐਕਟ ਕਿਹ ਅੰਦਰ ਕਿਹਦਾ ਕਿੱਥੇ ਕਹਿੰਦੇ ਦੁਕਾਨ ਦੇ ਅੰਦਰ ਹੀ ਰਹਿੰਦਾ ਨਹੀਂ ਜੀ ਇਹਦਾ ਇੱਕ ਟਿਕਾਣਾ ਨਹੀਂ ਇਹ ਕੋਈ 10 ਦਿਨ ਉੱਥੇ ਤੇ 10 ਦਿਨ ਉੱਥੇ ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ ਜਿਹੜੇ ਸਿਰ ਕਉਂਗੀ ਉੱਥੇ ਨਸ਼ਾ ਜਿਹੜੀ ਫੈਸਿਲਿਟੀ ਆ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ ਜਿੱਥੋਂ ਮਰਜ਼ੀ ਲੱਲੋ ਜਾ ਕੇ ਅਨਲੀਗਲ ਸ਼ਰਾਬ ਵੀ ਚਿੱਟਾ ਵੀ ਹਰ ਚੀਜ਼ ਮਿਲਦੀ ਇੱਥੇ ਜੀ ਸਾਡੇ ਪਿੰਡਾਂ ਵਾਂਗ ਅੰਖਾ ਦੇ ਵਿੱਚ ਵੀ ਮਸ਼ਹੂਰ ਹੈ ਹਾਂ ਜੀ ਪੋਲੀਟਿਕਲੇ ਮਸ਼ਹੂਰ ਆ ਦੂਸਰਾ ਨੰਬਰ ਆਸੀ ਇਹ ਮੰਗ ਕਰਦੇ ਵੀ ਇਹਦੇ ਵਰਕੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ ਅਵਾਂਖੇ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ ਅਸੀਂ ਪੁਲਿਸ ਕੋਲ ਮੰਗ ਕਰਨੇ ਵੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਵਾਂਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਂਦਾ ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਮਾਰਿਆ ਇਥੇ ਰਹਿੰਦੇ ਆ